ਗੁਰਾਇਆ ਪੁਲਿਸ ਵੱਲੋਂ ਅੰਨੇ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਮਾਮਲਾ ਸ਼ਿਵਾਨੀ ਮਹੰਤ ਦੀ ਹੱਤਿਆ ਨਾਲ ਜੁੜਿਆ ਹੋਇਆ ਹੈ, ਜਿਸ ਤੇ ਸ਼ਿਵਾਨੀ ਦੀ ਮੌਤ ਹੋਣ ਦਾ ਕਾਰਨ ਬਾਥਰੂਮ 'ਚ ਡਿੱਗਣਾ ਦੱਸਿਆ ਗਿਆ ਸੀ, ਪਰ ਜਦੋਂ ਪਰਿਵਾਰ ਨੇ ਲਾਸ਼ ਦੇਖੀ ਤਾਂ ਗਰਦਨ ਤੇ ਨਿਸ਼ਾਨ ਮਿਲੇ, ਜਿਸ ਦੇ ਤਹਿਤ ਪਰਿਵਾਰ ਵੱਲੋਂ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਸੀ, ਜਿੱਥੇ ਕਿ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਹਰਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਪੁਲਿਸ ਨੇ ਦੱਸਿਆ ਕਿ ਜਿਨ੍ਹਾਂ ਦੋਸ਼ੀਆਂ ਨੂੰ ਅਜੇ ਤੱਕ ਇਸ ਮਾਮਲੇ ਵਿੱਚ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ, ਉਹਨਾਂ ਨੂੰ ਤਕਨੀਕੀ ਸੈੱਲ ਦੀ ਮਦਦ ਨਾਲ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਹਾਂ ਸਰ, ਕੀ ਮਸਲਾ ਹੈ ਜਿਹੜਾ ਮਹੰਤ ਵਾਲੇ?
ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ, ਮ- ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜਿਹੜਾ ਮਿਤੀ ਤਿੰਨ ਚਾਰ ਨੌਂ ਦੀ ਦਰਮਿਆਨੀ ਰਾਤ ਨੂੰ ਸ਼ਿਵਾਨੀ ਮਹੰਤ ਦਾ ਕਤਲ ਹੋਇਆ ਸੀ, ਉਸ ਸੰਬੰਧ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀਆਂ ਇਸ ਕਤਲ ਨੂੰ ਟਰੇਸ ਕਰਨ ਵਾਸਤੇ ਜਿੱਥੇ-ਜਿੱਥੇ ਟੈਕਨੀਕਲ ਸੈੱਲ ਦੀ ਮਦਦ ਮਿਲੀ, ਉੱਧਰ ਨੂੰ ਭੇਜੀਆਂ ਗਈਆਂ, ਜਿਸ ਤਹਿਤ ਸਾਨੂੰ ਬਹੁਤ ਹੀ ਇੱਕ ਵੱਡੀ ਸਫਲਤਾ ਹਾਸਲ ਹੋਈ ਕਿ ਮਿਤੀ ਤਿੰਨ ਚਾਰ ਨੌਂ ਦੀ ਦਰਮਿਆਨੀ ਰਾਤ ਨੂੰ ਸ਼ਿਵਾਨੀ ਮਹੰਤ ਦਾ ਇੱਕ ਚੇਲਾ ਸੀਗਾ ਨਿਤਿਕਾ ਮਹੰਤ, ਉਹਨੇ ਇਹ ਜਿਹੜੀ ਸਾਜ਼ਿਸ਼ ਰਚੀ ਸੀ ਇਹਨੂੰ ਮਾਰਨ ਦੀ। ਉਹਨੇ ਆਪਣੇ ਸਕੇ ਭਰਾ, ਜਿਹਦਾ ਨਾਮ ਹੈ ਜਤਿੰਦਰ ਸਿੰਘ ਏਲੀਅਸ ਪੱਪੀ, ਜੋ ਪੰਜ ਛੇ ਦਿਨ ਪਹਿਲਾਂ ਹੀ ਜਿਹੜਾ ਉਹ ਜੇਲ੍ਹ ਦੇ ਵਿੱਚੋਂ ਛੇ ਸੱਤ ਬਾਅਦ ਸਾਲਾਂ ਬਾਅਦ ਆਇਆ ਸੀਗਾ, ਉਹ ਜੇਲ੍ਹ ਦੇ ਵਿੱਚ ਹੀ ਉਹਦੇ ਨਾਲ ਦੋ ਮੁੰਡੇ ਹੋਰ ਸੀਗੇ, ਜਿਹੜਾ ਇੱਕ ਦਾ ਨਾਂ ਹੈਗਾ ਜੀ ਆਪਣਾ ਹਰਦੀਪ ਸਿੰਘ ਏਲੀਅਸ ਦੀਪਾ, ਦੂਜੇ ਦਾ ਨਾਂ ਹਲੇ ਕਲੀਅਰ ਨਹੀਂ ਹੋਇਆ, ਉਹਦੀ ਤਫਤੀਸ਼ ਕਰ ਰਹੇ ਹਾਂ। ਇਹਨਾਂ ਨੇ ਤਿੰਨਾਂ ਨੂੰ ਇਹਨੇ ਬੁਲਾ ਕੇ ਇੱਕ ਸਾਜ਼ਿਸ਼ ਕਰਕੇ ਰਾਤ ਦੇ ਸਮੇਂ ਸ਼ਿਵਾਨੀ ਮਹੰਤ ਦਾ ਚੁੰਨੀ ਨਾਲ ਜਿਹੜਾ ਉਹ ਗਲਾ ਘੁੱਟ ਕੇ ਔਰ ਮੂੰਹ ਦੇ ਉੱਤੇ ਸਿਰਹਾਣਾ ਰੱਖ ਕੇ ਔਰ ਇੱਕ ਨੇ ਇਹਦੀਆਂ ਲੱਤਾਂ ਫੜੀਆਂ, ਇੱਕ ਨੇ ਬਾਹਾਂ ਫੜੀਆਂ, ਜਿਹੜਾ ਇਹ ਕਤਲ ਕਰ ਦਿੱਤਾ ਗਿਆ ਹੈਗਾ। ਤੇ ਉਸ ਕਤਲ ਨੂੰ ਟਰੇਸ ਕਰਨ ਵਾਸਤੇ ਅਸੀਂ ਜਿਹੜੇ ਵੱਖ-ਵੱਖ ਪਹਿਲੂਆਂ ਤੇ ਇੱਕ ਘਰ ਦੇ ਵਿੱਚ ਲੱਗੇ ਕੈਮਰੇ, ਜੋ ਡੀਵੀਆਰ ਸੀਗਾ, ਉਹਦੀਆਂ ਤਾਰਾਂ ਜਿਹੜੀਆਂ ਨਿਤਿਕਾ ਮਹੰਤ ਨੇ ਕਤਲ ਕਰਨ ਸਮੇਂ ਉਤਾਰ ਦਿੱਤੀਆਂ ਸੀਗੀਆਂ, ਲੇਕਿਨ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਡੀਵੀਆਰ ਉਹ ਚਾਲੂ ਆ। ਔਰ ਉਹ ਡੀਵੀਆਰ ਤੋਂ ਸਾਨੂੰ ਕਾਫੀ ਜ਼ਿਆਦਾ ਜਿਹੜੇ ਉਹ ਪੁਆਇੰਟ ਮਿਲੇ ਨੇ, ਉਹਨਾਂ ਦਾ ਕਾਫੀ ਖੁਲਾਸਾ ਆਇਆ। ਉਹ ਆਧਾਰ ਤੇ ਅਸੀਂ ਅੱਗੇ ਅ, ਜਿਹੜਾ ਉਹ ਕਲੀਅਰ ਹੋ ਗਿਆ ਕਿ ਇਹਦੇ ਨਾਲ ਜਿਹੜੇ ਮੁੰਡੇ ਆਏ ਸੀਗੇ, ਉਹਨਾਂ ਨੂੰ ਅਸੀਂ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਉਹਨੂੰ ਪਛਾਣ ਕਰਵਾਈ, ਜਿਸ ਤਹਿਤ ਅਸੀਂ ਰੇਡ ਕਰਕੇ ਲੁਧਿਆਣਾ ਦੇ ਵਿੱਚ ਇੱਕ ਹਰਦੀਪ ਸਿੰਘ ਦੀਪਾ, ਜਿਹੜਾ ਇਹਦਾ ਸਾਥੀ ਸੀਗਾ ਜਿਹੜਾ ਜਤਿੰਦਰ ਪੱਪੀ ਦਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਜਿਨੇ ਇਹ ਖੁਲਾਸੇ ਕੀਤੇ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਬਿਲਕੁਲ ਕਲੀਅਰ ਦੱਸਿਆ ਉਹਨੇ ਵੀ ਇਹ ਜਿਹੜਾ ਨਿਤਿਕਾ ਮਹੰਤ ਦੇ ਕਹਿਣ ਤੇ ਸਾਨੂੰ ਬੁਲਾ ਕੇ ਜਿਹੜਾ ਇਹ ਉਹਦਾ ਜਿਹੜਾ ਕਤਲ ਕੀਤਾ ਗਿਆ, ਤੇ ਔਰ ਜਿਹੜਾ ਪੱਪੀ ਸੀਗਾ, ਇਹਨੇ ਸਾਨੂੰ ਰਸਤੇ ਦੇ ਵਿੱਚ ਸ਼ਰਾਬ ਵੀ ਪਿਲਾਈ ਕਿ ਆਪਾਂ ਕੋਈ ਕੰਮ ਕਰਨ ਵਾਸਤੇ ਜਾਣਾ, ਪਰ ਇਹਨਾਂ ਨੂੰ ਇੱਥੇ ਪਹੁੰਚ ਕੇ ਉਹਨੇ ਦੱਸਿਆ ਕਿ ਆਪਾਂ ਇਹਦਾ ਕਤਲ ਕਰਨਾ ਹੈ। ਕਤਲ ਕਰਨ ਤੋਂ ਬਾਅਦ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਹੜੇ ਇਹ ਇੱਥੋਂ ਭੱਜ ਗਏ ਸੀਗੇ। ਜਿਸ ਸੰਬੰਧੀ ਅਸੀਂ ਉਹਦੇ ਭਰਾ ਦੇ ਉੱਤੇ, ਜਿਹੜਾ ਸ਼ਿਵਾਨੀ ਮਹੰਤ ਦਾ ਭਰਾ ਸੀਗਾ, ਉਹਦੇ ਬਿਆਨ ਤੇ ਅਸੀਂ ਇੱਕ ਸੌ ਸੱਤਰ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ ਤਹਿਤ ਜਿਹੜਾ ਉਹ ਦਰਜ ਕਰ ਲਿਆ ਸੀਗਾ। ਦਰਜ ਕਰਨ ਤੋਂ ਬਾਅਦ ਅਸੀਂ ਛਾਪੇਮਾਰੀ ਸ਼ੁਰੂ ਕੀਤੀ ਸੀਗੀ, ਜਿਹੜਾ ਇਹਨੂੰ ਗ੍ਰਿਫਤਾਰ ਕਰਨ ਦੇ ਸਾਨੂੰ ਬਹੁਤ ਵੱਡੀ ਜਿਹੜੀ ਸਫਲਤਾ ਹਾਸਲ ਹੋਈ ਹੈ।